ਸਾਨੂੰ ਸਰਕਾਰ ਦੇ ਵਿੱਚ, akalidal ਬਾਦਲ ਦੇ ਵਿੱਚ ਹਰ ਵਰਕਰ ਨੂੰ ਸਨਮਾਨ ਮਿਲਿਆ। ਹੋਰ ਕਿਸੇ ਵਰਕਰ ਵਰਕਰ ਕਿਸੇ ਵੀ ਸਰਕਾਰ ਦੇ ਵਿੱਚ ਕੋਈ ਸਨਮਾਨ ਨਹੀਂ ਮਿਲਦਾ। ਅਸੀਂ ਚਾਹੁੰਦੇ ਤੁਸੀਂ ਦੁਬਾਰਾ ਫੇਰ ਆਓ, ਸਾਡੀ ਇੱਜ਼ਤ ਬਣੇ, ਸਾਡੇ ਵਾਰਡ ਦੇ ਕੰਮ ਰੁਕੇ ਜੀ ਉਹ ਉਹ ਬਣਨ ਤੇ ਸਾਨੂੰ ਜੋ ਸਹੂਲਤਾਂ ਸਾਡੀਆਂ ਬੰਦ ਕੀਤੀਆਂ ਜਾ ਰਹੀਆਂ, ਸਾਨੂੰ ਉਹ ਮਿਲਣ। ਕਣਕ ਸਾਡੀ ਬੰਦ ਹੋ ਰਹੀ ਹੈ, ਰਾਸ਼ਨ ਕਾਰਡ ਸਾਡੇ ਕੱਟੇ ਜਾ ਰਹੇ ਹੈ, ਆਧਾਰ ਕਾਰਡ ਸਾਡੇ ਕੱਟੇ ਜਾ ਰਹੇ ਹੈ।
ਸਾਰੇ ਬੰਦ ਕਰਤੇ।
ਇਹਨਾਂ ਸਰਕਾਰਾਂ ਤੋਂ ਅਸੀਂ ਬਹੁਤ ਦੁਖੀ ਹੈ, ਇੰਨੇ ਦੁਖੀ ਹੈ ਕਿ ਹੁਣ ਫਾਇਆ ਖਾਣ ਨੂੰ ਜੀ ਕਰਦਾ ਹੈਗਾ।
ਸਰਦਾਰ ਬਨਵਾਰੀ ਜੀ।
akalidal ਬਾਦਲ ਜਿੰਦਾਬਾਦ। ਫੇਰ ਆਓ, ਅਸੀਂ ਲੈ ਕੇ ਆਵਾਂਗੇ।
ਹੈਂਡੀਕੈਪ ਜੀ, ਹੈਂਡੀਕੈਪ ਜੀ, ਇੱਕ ਲੱਖ ਬਾਈ ਹਜ਼ਾਰ ਰੁਪਏ ਬਿੱਲ ਆਇਆ ਮੇਰੇ ਜੀ। ਤੇ ਮੈਂ ਬਿਜਲੀ ਦਾ ਬਿੱਲ ਇੱਕ ਲੱਖ ਬਾਈ ਹਜ਼ਾਰ ਰੁਪਏ ਜੀ। ਤੇ ਉਸ ਤੋਂ ਬਾਅਦ ਮੇਰੇ ਬੱਚੇ ਕੁੜੀਆਂ ਬਿਮਾਰ ਰਹਿੰਦੀ ਆ ਤੇ ਅਸੀਂ ਥੋੜੀ ਕੁੰਡੀ ਲਾ ਰਹੇ, ਚਲ ਮੇਰੇ ਕੋਲ ਕੁੜੀਆਂ ਫੇਲ ਕਰੇ ਵੇ। ਉਹਨਾਂ ਨੇ ਇੱਕ ਲੱਖ ਉਨੱਤਰ ਹਜ਼ਾਰ ਰੁਪਏ ਜੁਰਮਾਨਾ ਪੈਸਾ, ਟੋਟਲ ਹੋ ਗਏ ਤਿੰਨ ਲੱਖ ਜੀ। ਹਾਂਜੀ, ਗਰੀਬ ਬੰਦਾ ਕਿੱਥੇ ਕਰੇ ਭਾਈ?
ਤੁਹਾਡੀ ਸਰਕਾਰ ਦੇ ਵਿੱਚ ਸਾਨੂੰ ਯੂਨਿਟਾਂ ਮਾਫ ਹੈਗੀਆਂ ਸੀ।
ਅੱਜ ਬਹੁਤ ਤੰਗ ਹੋਏ ਪਏ ਜੀ, ਬਹੁਤ ਜ਼ਿਆਦਾ। ਦੋਨੋਂ ਜੀ ਹੈਂਡੀਕੈਪ ਜੀ,
ਯਾਰ, ਆ ਦੁਖੀ ਕਰਤਾ, ਹੁਣ ਕੀ ਕਰੀਏ? ਸਾਰਾ ਪੰਜਾਬ ਡੋਬਤਾ ਇਹਨਾਂ ਨੇ।
ਅਸੀਂ ਦੋਨੋਂ ਜੀ
ਸਾਰਾ
ਸਾਡੇ ਸਾਡੇ
ਹੈਂਡੀਕੈਪ ਜੀ।
ਪੰਜਾਬ ਤੁਹਾਡੇ ਨਾਲ ਹੈ।
ਚਾਚੇ ਤਾਇਆਂ ਨੂੰ, ਸਾਡੇ ਫਾਦਰ ਸਾਹਿਬ ਨੂੰ ਨਾਂ ਲੈ ਕੇ ਬੁਲਾਇਆ ਜਾਂਦਾ ਸੀ ਸਰਦਾਰ ਬਾਦਲ ਦੀ ਸਰਕਾਰ ਦੇ ਵਿੱਚ। ਵੱਡੇ ਬਾਬਾ ਜੀ ਨੂੰ, ਸ੍ਰੀ ਨਰਸੀ ਰਾਮ ਜੀ ਦਾ ਮੁੰਡਾ ਜੀ ਮੈਂ।
ਇਹ ਨਰਸੀ ਦਾ ਮੁੰਡਾ ਹੈਗਾ ਜੀ।
ਹਾਂਜੀ, ਤਹਿ ਦਿਲੋਂ।
ਸਾਨੂੰ ਸਰਕਾਰ ਦੇ ਵਿੱਚ, akalidal ਬਾਦਲ ਦੇ ਵਿੱਚ ਹਰ ਵਰਕਰ ਨੂੰ ਸਨਮਾਨ ਮਿਲਿਆ। ਹੋਰ ਕਿਸੇ ਵਰਕਰ ਵਰਕਰ ਕਿਸੇ ਵੀ ਸਰਕਾਰ ਦੇ ਵਿੱਚ ਕੋਈ ਸਨਮਾਨ ਨਹੀਂ ਮਿਲਦਾ। ਅਸੀਂ ਚਾਹੁੰਦੇ ਤੁਸੀਂ ਦੁਬਾਰਾ ਫੇਰ ਆਓ, ਸਾਡੀ ਇੱਜ਼ਤ ਬਣੇ, ਸਾਡੇ ਵਾਰਡ ਦੇ ਕੰਮ ਰੁਕੇ ਜੀ ਉਹ ਉਹ ਬਣਨ ਤੇ ਸਾਨੂੰ ਜੋ ਸਹੂਲਤਾਂ ਸਾਡੀਆਂ ਬੰਦ ਕੀਤੀਆਂ ਜਾ ਰਹੀਆਂ, ਸਾਨੂੰ ਉਹ ਮਿਲਣ। ਕਣਕ ਸਾਡੀ ਬੰਦ ਹੋ ਰਹੀ ਹੈ, ਰਾਸ਼ਨ ਕਾਰਡ ਸਾਡੇ ਕੱਟੇ ਜਾ ਰਹੇ ਹੈ, ਆਧਾਰ ਕਾਰਡ ਸਾਡੇ ਕੱਟੇ ਜਾ ਰਹੇ ਹੈ।
ਸਾਰੇ ਬੰਦ ਕਰਤੇ।
ਇਹਨਾਂ ਸਰਕਾਰਾਂ ਤੋਂ ਅਸੀਂ ਬਹੁਤ ਦੁਖੀ ਹੈ, ਇੰਨੇ ਦੁਖੀ ਹੈ ਕਿ ਹੁਣ ਫਾਇਆ ਖਾਣ ਨੂੰ ਜੀ ਕਰਦਾ ਹੈਗਾ।
ਸਰਦਾਰ ਬਨਵਾਰੀ ਜੀ।
akalidal ਬਾਦਲ ਜਿੰਦਾਬਾਦ। ਫੇਰ ਆਓ, ਅਸੀਂ ਲੈ ਕੇ ਆਵਾਂਗੇ।
ਹੈਂਡੀਕੈਪ ਜੀ, ਹੈਂਡੀਕੈਪ ਜੀ, ਇੱਕ ਲੱਖ ਬਾਈ ਹਜ਼ਾਰ ਰੁਪਏ ਬਿੱਲ ਆਇਆ ਮੇਰੇ ਜੀ। ਤੇ ਮੈਂ ਬਿਜਲੀ ਦਾ ਬਿੱਲ ਇੱਕ ਲੱਖ ਬਾਈ ਹਜ਼ਾਰ ਰੁਪਏ ਜੀ। ਤੇ ਉਸ ਤੋਂ ਬਾਅਦ ਮੇਰੇ ਬੱਚੇ ਕੁੜੀਆਂ ਬਿਮਾਰ ਰਹਿੰਦੀ ਆ ਤੇ ਅਸੀਂ ਥੋੜੀ ਕੁੰਡੀ ਲਾ ਰਹੇ, ਚਲ ਮੇਰੇ ਕੋਲ ਕੁੜੀਆਂ ਫੇਲ ਕਰੇ ਵੇ। ਉਹਨਾਂ ਨੇ ਇੱਕ ਲੱਖ ਉਨੱਤਰ ਹਜ਼ਾਰ ਰੁਪਏ ਜੁਰਮਾਨਾ ਪੈਸਾ, ਟੋਟਲ ਹੋ ਗਏ ਤਿੰਨ ਲੱਖ ਜੀ। ਹਾਂਜੀ, ਗਰੀਬ ਬੰਦਾ ਕਿੱਥੇ ਕਰੇ ਭਾਈ?
ਤੁਹਾਡੀ ਸਰਕਾਰ ਦੇ ਵਿੱਚ ਸਾਨੂੰ ਯੂਨਿਟਾਂ ਮਾਫ ਹੈਗੀਆਂ ਸੀ।
ਅੱਜ ਬਹੁਤ ਤੰਗ ਹੋਏ ਪਏ ਜੀ, ਬਹੁਤ ਜ਼ਿਆਦਾ। ਦੋਨੋਂ ਜੀ ਹੈਂਡੀਕੈਪ ਜੀ,
ਯਾਰ, ਆ ਦੁਖੀ ਕਰਤਾ, ਹੁਣ ਕੀ ਕਰੀਏ? ਸਾਰਾ ਪੰਜਾਬ ਡੋਬਤਾ ਇਹਨਾਂ ਨੇ।
ਅਸੀਂ ਦੋਨੋਂ ਜੀ
ਸਾਰਾ
ਸਾਡੇ ਸਾਡੇ
ਹੈਂਡੀਕੈਪ ਜੀ।
ਪੰਜਾਬ ਤੁਹਾਡੇ ਨਾਲ ਹੈ।
ਚਾਚੇ ਤਾਇਆਂ ਨੂੰ, ਸਾਡੇ ਫਾਦਰ ਸਾਹਿਬ ਨੂੰ ਨਾਂ ਲੈ ਕੇ ਬੁਲਾਇਆ ਜਾਂਦਾ ਸੀ ਸਰਦਾਰ ਬਾਦਲ ਦੀ ਸਰਕਾਰ ਦੇ ਵਿੱਚ। ਵੱਡੇ ਬਾਬਾ ਜੀ ਨੂੰ, ਸ੍ਰੀ ਨਰਸੀ ਰਾਮ ਜੀ ਦਾ ਮੁੰਡਾ ਜੀ ਮੈਂ।
ਇਹ ਨਰਸੀ ਦਾ ਮੁੰਡਾ ਹੈਗਾ ਜੀ।
ਹਾਂਜੀ, ਤਹਿ ਦਿਲੋਂ।